ਕਿਸਾਨ ਵੀਰੋ, ਸਵਾਗਤ ਆ ਸਾਰਿਆਂ ਦਾ Vapari YouTube channel ਤੇ। ਤਰੀਕ ਬਈ ਅੱਜ ਹੋ ਗਈ 24 ਦਸੰਬਰ 2025 ਤੇ ਟਾਈਮ 7:29 ਮਿੰਟ ਹੋ ਚੁੱਕੇ ਆ। ਤੇ ਤੂੜੀ ਦੀ ਬੋਲੀ ਤਾਂ ਆਏ ਆ ਸਵੇਰ ਦੇ ਬਈ, ਤੇ 7:30 ਵਜੇ ਬਈ ਪੂਰੀ ਬੋਲੀ ਸ਼ੁਰੂ ਹੋ ਜਾਂਦੀ ਆ। ਟਰਾਲੀਆਂ ਜਿਹੜੀਆਂ ਅੱਜ 2 ਤੇ 2, 4, 5, 6, 7, 8, 9, 10 ਨਗ ਅੱਜ ਆਏ ਆ। ਤੇ ਰੇਟ ਦੀ ਗੱਲ ਕਰੀਏ ਵੀ ਉਹੀ 500 ਦੇ ਆਸ-ਪਾਸ ਚੱਲ ਰਿਹਾ। ਤੇ ਕੱਲ੍ਹ ਬਈ ਜਿਹੜਾ ਟੌਪ ਦਾ ਰੇਟ ਸੀ 525 ਰੁਪਏ। ਤੇ ਹਰੇ ਚਾਰੇ ਰੇਟ ਦੀ ਗੱਲ ਕਰੀਏ ਵੀ 300 ਤੇ 60 ਰੁਪਏ ਤੱਕ ਤੇ 340 ਰੁਪਏ ਤੱਕ ਵੀ ਜਿਹੜੀ ਜਮੀ ਵਿਕੀ ਸੀ। ਤੇ ਬਾਕੀ ਅੱਜ ਦਾ ਰੇਟ ਜਿਹੜਾ ਦੇਖਾਂਗੇ ਤੂੜੀ ਦਾ ਖਾਸ ਕਰਕੇ ਕਿੱਥੋਂ ਤੱਕ ਜਾਂਦਾ। ਤੇ ਵੀਡੀਓ ਨੂੰ ਬਈ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਲਓ ਵੀ ਬੋਲੀ ਸ਼ੁਰੂ ਆ। ਲਓ ਵੀ ਪਹਿਲੀ ਟਰਾਲੀ ਤੂੜੀ ਕਰੋ ਚੈੱਕ।
ਤੂੜੀ ਵਧੀਆ ਹੈ। ਤੇਰਾ ਟਾਈਮ ਪਿੱਛੇ ਹੈ ਕਿ ਟਾਈਮ ਹੋ ਗਿਆ? ਟਾਈਮ ਤਾਂ ਹੋ ਗਿਆ।
ਹਾਂ।
2 ਮਿੰਟ। ਟਰਾਲੀ ਕਿਹਦੀ ਵੀਰੇ? ਅੰਦਰ ਦੀ ਬਾਹਰ ਦੀ? ਸਰਾਵੀਂ ਜਾਏਗਾ? ਹੈਂ? 300 ਰੁਪਇਆ ਕਿਰਾਇਆ।
ਇੱਧਰ ਹੀ ਆਇਆ ਬਾਈ।
ਜੇ ਜਾਏਗਾ ਤਾਂ ਬੋਲੀ ਦੇ ਦਿਓ। ਬੋਲੋ ਬਾਈ। 350 ਰੁਪਇਆ। 55 ਜੀ, 60, 65, 70, 75, 80, 85, 90, 95, 400, 5, 10, 15, 20, 25, 30, 450, 55, 455, 70, 80, 85, 90, 95, 500, 5, 10, 15, 20, 520 ਰੁਪਏ ਬੋਲਾਂਗੇ ਨਾ। 520 ਰੁਪਏ।
ਲਓ ਵੀ 500 ਤੇ 20 ਰੁਪਏ ਵੀ ਲੱਗੀ ਆ, ਅੰਦਰ ਦੀ ਤੂੜੀ ਸੀ ਇਹ। ਤੇ ਬਾਕੀ ਅੱਗੇ ਦੇਖਦੇ ਆਂ ਬਈ। ਤੂੜੀ ਤੁਹਾਨੂੰ ਚੈੱਕ ਕਰਾਉਂਦੇ ਆ ਆਹ।
85, 44, 18, 8, 95, 520। ਆਹ ਨਾਲ ਹੀ ਆ ਬਈ। ਲਿਆਓ ਬਾਈ ਕਰਾਂ। ਹਾਂਜੀ।
ਬੋਲ ਦਿਓ 400।
ਮਾਤਾ ਨੂੰ ਪੁੱਛ ਲਈਏ ਪਹਿਲਾਂ, ਕਿੱਧਰ ਗਈ ਮਾਤਾ? ਮਾਤਾ ਕਿੱਧਰ ਗਈ? ਕਿਆ ਲੈ ਤੂੜੀ ਲੈਣੀ ਨਾ?
ਉਹਦੀ ਦੁਕਾਨ ਕੋਲ ਖੜੇ ਨੇ।
ਆਇਆ, ਆਇਆ।
ਮਹਿੰਗੀ ਤਾਂ ਹੈਗੀ ਯਾਰ, ਹੁਣ ਮੈਂ ਸਸਤੀ ਕਿੱਥੋਂ ਲੈ ਲਿਆ? ਇਹ ਬਾਊ ਲਵਾ ਲਊ ਅੱਧੀ, ਜੇ ਲਾਉਣੀ ਆ ਤਾਂ। ਟਰਾਲੀ ਵਾਲਾ ਕਹਿੰਦਾ ਮੈਂ ਲਾ ਦੂੰਗਾ। ਬੋਲੋ ਜੀ।
400।
400, 405, 10, 15, 20, 25, 30, 35, 40, 45, 450, 55, 60, 65, 70, 75, 80, 85, 90, 95, 500। 500 ਬੋਲਾਂਗੇ ਨੇ?
500 ਵਧਾ ਦੇ ਕੋਈ ਹੋਰ।
ਕਿੱਥੇ ਜਾਣੀ ਬਾਈ?
ਦੁਬਾਰੇ ਆਣੇ।
ਦੁਬਾਰਾ ਨਹੀਂ ਜਾਏਗਾ ਬਾਈ, ਕੀ ਟਰਾਲੀ ਆ? ਜਾਓ ਬਾਈ। 505 ਜੀ, 10, 20, 25, 30, 35, 35 ਬੋਲਾਂਗੇ ਨਾ? 535 ਰੁਪਏ।
ਚੱਲ ਪਹਿਲਾਂ ਮਾਤਾ ਦੇ ਲਾਏ।
ਲਓ ਬਈ, 500 ਤੇ 35 ਰੁਪਏ ਵੀ ਰੇਟ ਲੱਗਿਆ। ਅੰਦਰ ਦੀ ਤੂੜੀ ਇਹ ਸੀਗੀ।
ਪਹਿਲਾਂ ਤਾਂ ਮਾਤਾ ਦੇ ਲਾਉਣੀ ਆ।
ਨੰਬਰ ਲਿਖ ਲੈ।
ਬਾਕੀ ਵੀ ਅੱਗੇ ਦੇਖਦੇ ਆ ਕੀ ਰੇਟ ਜਿਹੜਾ ਜਾਊਗਾ। ਆਹ ਤੂੜੀ ਲੱਗੀ 535।
ਜਿਵੇਂ ਦੋ ਜਣਿਆਂ ਨੇ ਲਈ, ਇੱਕ ਜਣੇ ਵਾਸਤੇ। ਸ਼ੌਕੀ ਕੇ ਪਿਆਰੇ ਸ਼ੌਕੀ
ਦੇ ਦੂੰਗੀ ਮੈਂ ਤਾਂ ਕਰ
ਹੈਪੀ ਰੋਡ ਤੇ ਉੱਥੇ ਚੌਧਰੀ ਦੀ ਫੈਕਟਰੀ ਨਹੀਂ ਹੈ?
ਆਪਣੀ?
ਫਾਟਕ ਦੇ ਨਾਲ ਹੀ।
ਬਾਹਰ ਦੀ?
ਬਾਹਰ ਦੀ ਹੈ।
ਜਿਹੜੀ ਉਹ
ਗਿੱਲੀ ਗੁੱਲੀ ਤਾਂ ਨਹੀਂ?
ਨਹੀਂ ਜੀ।
ਜੈਨ ਗਲੀ ਹੈ।
ਬਾਹਰ ਦੀ ਤੂੜੀ ਹੈ, ਬੋਲੋ।
ਫੈਕਟਰੀ ਦਰੋਗਾ, ਹਾਂ, ਉਹ ਦਰੋਗਾ ਫੈਕਟਰੀ।
ਬੋਲ ਪਿਆ ਕਰ ਤੂੰ ਵੀ ਕਿਤੇ ਯਾਰ।
ਬੋਲਾਂਗੇ ਯਾਰ, ਬਾਹਰ ਯਾਰ, ਅੰਦਰ ਦੀ
ਲਿਆ ਕਰ, ਕਿੰਨੇ ਦਿਨ ਹੋ ਗਏ ਲਗਾਏ ਹੈਂ?
300 ਦਾ ਬੋਲ।
300, 5, 10, 15, 350, 55, 60, 65, 70, 75, 80, 85, 400, 5, 10, 15, 20, 25, 30, 430 ਬੋਲਾਂਗੇ ਨਾ? 35, 40, 45, 450, 55, 60, 60 ਬੋਲਾਂਗੇ ਨਾ?
ਲੋ ਬਈ, 400 ਤੇ 60 ਰੁਪਏ ਲੱਗੀ ਹੈ ਇਹ। ਤੇ ਤੂੜੀ ਤੁਹਾਨੂੰ ਚੈੱਕ ਕਰਾ ਦਿੰਦੇ ਆ, ਬਾਹਰ ਦੀ ਤੂੜੀ ਸੀ। ਲੋ ਬਈ, ਆਹ ਤੂੜੀ ਲੱਗੀ ਹੈ 460 ਰੁਪਏ।
ਸੰਧੂ ਹਸਪਤਾਲ ਕੋਲ।
ਜੇ ਨੰਬਰ ਲਿਖਣਾ ਬਾਈ ਦਾ ਲਿਖ।
ਅੰਦਰ ਦੀ ਹੈ।
ਅੰਦਰ ਦੀ ਤੂੜੀ ਬੋਲੋ ਜੀ।
ਇਹਦਾ 450 ਯਾਰ। 60, 65, 70, 75, 80, 85, 90, 95, 500, 5, 10, 15, 20, 520 ਬੋਲਾਂਗੇ ਨੇ। 520 ਰੁਪਏ ਬਾਈ।
ਲੋ ਵੀ 500 ਤੇ 20 ਰੁਪਏ ਵੀ ਅੰਦਰ ਦੀ ਤੂੜੀ ਇਹ ਆ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਾਕੀ ਬਈ ਅੱਗੇ ਦੇਖਦੇ ਆ ਜਿਹੜਾ ਕੀ ਰੇਟ ਰਹੂਗਾ।
ਕਿਹਦੀ ਆ ਬਾਈ? ਨਹੀਂ ਵੀਰੇ, ਅੰਦਰ ਦੀ ਆ।
ਆ ਮੁੜ ਕੇ ਅਗਲਾ ਨੇ ਖੜਾ ਰਹਿੰਦਾ ਕਈ ਘਰ
ਨਹੀਂ, ਮੰਡੀ ਕੋਲ ਇੱਕ ਤਾਂ ਪੈਂਚਰ ਜਿਹਾ ਲਾਉਂਦਾ
ਅੰਦਰ ਦੀ ਤੂੜੀ ਬੋਲੋ ਬਾਈ,
ਬੈਂਕ ਦਲਵੀਰ ਦਾ,
ਬੋਲੋ ਬੋਲੋ।
400
ਵਾਲਾ ਗਲੀ ਗਲੀ ਦੇ ਵਿੱਚ ਤਾਂ ਨਹੀਂ ਵੜਦਾ।
ਕਿੱਥੇ ਜਾਣੀ ਸੀ?
ਦੁਆਰੇ ਵਾਲੇ
ਦੁਬਾਰਾ ਨਹੀਂ ਜਾਏਗਾ ਬਾਈ, ਜਾਊਗਾ ਬਾਈ।
ਹਾਂ ਹਾਂ, ਗੱਡੀਆਂ ਵਾਲੇ ਵਾੜੇ ਜਿਹੇ ਪੱਪੀ ਪੱਪੀ ਦੇ
300 ਰੁਪਇਆ ਕਿਰਾਇਆ ਬਾਈ। 400, 5,
ਬਸ
10, 15, 20, 25, 450, 450 ਬੋਲਾਂਗੇ ਨੇ।
ਬੰਦਾ ਅੱਗੇ ਚੱਕਣ ਨੂੰ ਤੇਰੇ ਕੋਲ
55 ਕਰ ਲਾ।
55, 60, 65, 70, 75, 80, 85, 90, 500 ਬੋਲਾਂ।
65, 75, 85, 500 ਕਰ।
5, 505 ਬੋਲਦਾ ਕੋਈ? 505।
ਲੋ ਵੀ 500 ਤੇ 5 ਰੁਪਏ ਲੱਗੀ ਹੈ ਵੀ ਇਹ ਅੰਦਰ ਦੀ ਤੂੜੀ ਸੀ। ਬਾਕੀ ਅੱਗੇ ਦੇਖਦੇ ਆ।
ਨਹੀਂ ਨਹੀਂ, ਦੇਖਾਂਗੇ।
ਤੇ
ਨੰਬਰ ਬਾਈ, ਨੰਬਰ ਕਿੰਨਾ ਹੋ ਗਿਆ? ਮੁੰਡਾ ਦੇ ਨਾਲ
ਆਜਾ ਕੰਡਾ ਕਰਾ ਕੇ।
ਬਾਈ ਵਾਟਰ ਵਾਕਸ 9653503580, ਠੀਕ ਆ ਮੈਂ ਸਮਝ ਆਉਂਦੀ ਹੈ ਨਾ? 9653503580।
ਅੰਦਰ ਦੀ ਬਾਈ।
ਆ ਘੱਟ ਖਰੇ ਪਏ ਨਾ।
350। ਹਾਂਜੀ, 350, 350 ਜੀ।
ਵਾਟਰ ਵਾਕਸ ਦਾ ਡੈਗ ਆ ਗਿਆ ਜਿਹੜਾ ਅੰਦਰ ਦੀ ਬਸ ਉਹਦੇ ਜਮਾ ਸਾਹਮਣੇ ਬੱਲੂ ਕਰਦੇ ਮਾਰਾ ਬੰਦ।
ਹਾਂ, 350, 55, 60, 65, 400, 10, 15, 20, 25, 30, 35, 40, 55, 60, 400, 70, 75, 80, 90, 500, 10, 510 ਬੋਲਾਂਗੇ ਨਾ।
ਵਾਟਰ ਵਾਕਸ ਦਾ ਡੈਗ 60, 70 ਕਰ ਦੇ। 80, 90, 500 ਕਰ, 510,
510 ਰੁਪਏ ਦੀ ਜੀ।
ਲੋ ਵੀ 510 ਰੁਪਏ ਵੀ ਅੰਦਰ ਦੀ ਤੂੜੀ ਇਹ।
70, 70, 36 7 63।
ਨਹੀਂ, ਸੀਵੀਆਂ ਜਾਣੀ ਆ।
ਬਈ 70 878 36 5 10।
63 63 63 ਆ। ਮੈਂ ਤੇਰੇ ਨਾਲ ਹੀ ਚੱਲੂੰਗਾ ਮੂਹਰੇ ਉੱਤੇ ਖੜ ਜੀ।
ਅੱਜ ਤਾਂ ਧੁੰਦ ਨਹੀਂ, ਅੱਜ ਤਾਂ ਪਤਾ
ਆਪਣੀ ਆਈ ਅੰਦਰ ਦੀ ਆ।
ਅੰਦਰ ਦੀ ਤੂੜੀ ਬੋਲੋ 400, 450, 55, 60, 65, 70, 75, 80, 85, 500, 5, 10, 15, 20, 25, 30, 35, 550, 55, 60, 65, 565 ਬੋਲਾਂਗੇ ਨਾ?
450,
565 ਰੁਪਏ ਬਾਈ।
ਲਓ ਵੀ 565 ਰੁਪਏ ਲੱਗੀ ਆ ਤੂੜੀ ਆ, ਵੇਖ ਸਕਦੇ ਹੋ ਤੁਸੀਂ।
ਇਹ ਬਾਈ ਕਿੱਥੇ ਜਾਣੀ ਆ? ਇਹ ਕਿੱਥੇ ਜਾਣੀ? ਹਾਂ ਬਾਈ ਦਾ ਤਾਂ ਪਤਾ ਹੀ ਨਹੀਂ ਕਰਨਾ।
ਮੇਰੇ ਗੁਆਂਢ ਹੀ ਜਾਣੇ ਆ।
ਅੰਦਰ ਨਹੀਂ ਲਿਖਿਆ ਬਾਈ ਦਾ।
450।
ਇੱਕ ਲਾ ਦੂ ਕਿ ਦੋਵਾਂ ਜਾਣਾ?
450।
ਹੌਲਾ ਹੀ ਆ।
450 ਬੋਲਾ ਬਾਈ ਨੇ। 55, 60, 65, 70, 75, 80।
ਬਾਬਾ ਕਹਿੰਦੇ ਆ।
80 ਬੋਲਾਂਗੇ। 480 ਰੁਪਏ ਬਾਈ। ਕਿਹਦੀ ਡਲੀ
ਲਓ ਜੀ, 480 ਰੁਪਏ ਵੀ ਰੇਟ ਰਿਹਾ ਇਹਦਾ ਤੇ ਮਗਰ ਬਾਕੀ ਵੀ ਦੋ ਟਰਾਲੀਆਂ ਹੋਰ ਆ।
ਕਿਆ ਭਰਾ ਭਰਾ ਹੋਇਆ ਕੈਮਰੇ ਤੋਂ, ਮੈਂ ਕਹਿਣਾ ਭਰਾ ਜੋ ਅੜ ਕੇ ਖੜ ਜਾਂਦਾ ਯਾਰ ਇਹ।
ਉਹ ਪਰੇ ਬਣਾ ਤੂੰ ਪਹਿਲੇ ਪਾਸੇ।
ਉਹਦਾ ਪਤਾ ਹੀ ਨਹੀਂ ਲੱਗਦਾ।
ਉਹ ਬਾਈ ਦਾ ਨੰਬਰ
ਕਿੱਥੇ ਆ ਆਪਣਾ?
ਉਹ ਆਪਣੇ
ਬਾਬਾ ਵੇਖਿਆ ਹਰੀ ਨਾਲ ਫੜ ਕੇ
ਰਾਮ ਬਾਗ ਦੇ ਆਪਣੇ ਸਿੱਧੇ ਆਨੇ ਆ, ਇਹਦੇ ਪਿਛਾੜੀ ਰਹਿਣਾ ਮੋੜ ਦੇ ਉੱਤੇ ਉਹ ਦੁਕਾਨਾਂ ਹੀ ਬਣੀਆਂ ਨੰਬਰ ਲਗਾ ਨੇ ਦੁਕਾਨ ਚੌਂਕ 'ਚ ਖੜੀ ਜਾ ਕੇ ਟਰੱਕ ਖੜੇ ਹੁੰਦੇ 99 ਰਾਮਬਾਗ ਦੋਲੇ ਬਾਈ ਚੌਂਕ
ਪੈਨ 99 ਕੀ ਹੈ ਬਾਈ? ਅੰਦਰ ਦੇ ਆਪਣੇ ਅੰਦਰ ਦਾ ਤੂੜੀ ਬੋਲੋ 400 ਰੁਪਿਆ। 400, 400, 5, 10, 15, 20, 25, 30, 35, 40, 45, 450, 55, 455 ਬੋਲਾਂਗੇ ਨਾ? 455 ਰੁਪਏ ਬਾਈ।
ਲੋ ਵੀ 400 ਤੇ 55 ਰੁਪਿਆ ਤੂੜੀ ਲੱਗੀ ਆ। ਬਾਕੀ ਅੱਗੇ ਦੇਖਦੇ ਆ ਇੱਕ ਟਰਾਲੀ।
ਲਾ।
ਤੂੰ ਪਿਛਾਂ ਕੀ ਕਰੀ ਜਾਂਦਾ? ਤੈਨੂੰ ਤੇ ਦੇਖੀ ਜਾਂਦਾ ਤੂੰ।
ਉਹ
ਨਹੀਂ ਨਹੀਂ, ਆ ਉੱਤੇ, ਤੂੰ ਉੱਤੇ ਖੜ ਕੇ ਕਰ ਗੱਲ।
ਅੰਦਰ ਦੀ ਬੋਲੋ। 400 5, ਹਾਂਜੀ, 410, 450, 10.5।
ਹਾਂ, ਮੈਂ ਆਉਣਾ ਕੰਡੇ ਕੋਲ।
65, 465, 70, 75, 80, 85, 500, 5, 505 ਬੋਲਾਂਗੇ ਨਾ।
ਲੋ ਵੀ ਲਾਸਟ ਟਰਾਲੀ ਸੀ ਤੇ 500 ਦੇ 5 ਰੁਪਏ ਰੇਟ ਰਿਹਾ ਵੀ ਇਹਦਾ। ਤੇ ਧੰਨਵਾਦ ਵੀ ਸਾਰਿਆਂ ਦਾ ਵੀਡੀਓ ਦੇਖਣ ਦੇ ਲਈ। ਸੋ ਮਿਲਦੇ ਆਂ ਵੀ ਅਗਲੀ ਵੀਡੀਓ ਦੇ ਵਿੱਚ।